ਕਿ ਚੋਣ ਨਿਸ਼ਾਨ ਬਾਲਟੀ, ਚੋਣ ਨਿਸ਼ਾਨ ਬਾਲਟੀ। ਆਪਾਂ ਕਰਦੇ ਹਾਂ ਗੱਲਬਾਤ।
ਭਰ ਕੇ ਲਿਆਉਣੀ ਆ ਇਹ।
ਮਾਨ ਸਾਹਿਬ ਦੀ ਜਿੱਤ ਯਕੀਨੀ ਆ ਜੀ। ਜਿਹੜੇ ਵਹਿਮ ਵਿਰੋਧੀਆਂ ਦੇ ਮਾੜੇ ਮੋਟੇ ਰਹਿੰਦੇ ਸੀ, ਉਹ ਅੱਜ ਨਿਕਲ ਜਾਣੇ ਆ।
ਕੀ ਭਰ ਗਈ? ਕਾਹਦੇ ਨਾਲ ਭਰ ਲੈਣੀ ਹੈ?
ਇਹ ਵੋਟਾਂ ਨਾਲ ਭਰ ਗਈ।
ਪਰ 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 ਭਗ- ਭਗਵੰਤ ਮਾਨ ਜੀ ਤੇ ਕਹਿ ਰਹੇ ਕਿ ਇਹ ਸਾਡੀ ਰਾਜਧਾਨੀ ਹੈ ਸੰਗਰੂਰ ਵਾਲਿਆਂ ਦੀ।
ਉਹ ਰਾਤ ਤਾਂ ਨਹੀਂ ਗਈ, ਉਹ ਪਹਿਲਾਂ ਗੱਲਾਂ 'ਚ ਸੀਗੀ।
ਹਾਂ।
ਉਹ ਰੀਅਲ ਜਿਹੜੀ ਅਸਲੀ ਆ, ਉਹ ਭਰ ਗਈ ਹੁਣ।
ਹਾਂ।
ਹਾਂ।
ਮੀਤ ਹੇਰ ਦਾ ਕਿੱਦਾਂ? ਮੀਤ ਹੇਰ ਦੇ ਨਾਲ ਮੁਕਾਬਲਾ ਲੱਗ ਰਿਹਾ ਕਿ ਨਹੀਂ?
ਨਾ ਜੀ ਨਾ, ਗੱਲ ਹੀ ਕੁਛ ਨਹੀਂ।
ਗੱਲ ਹੀ ਕੁਛ ਨਹੀਂ।
ਬੱਬਰ ਸ਼ੇਰ ਖੜਾ।
ਹਾਂ।
ਕਿਰਦਾਰ, ਕੁਰਬਾਨੀ, ਸਟੈਂਡ, ਤਿੰਨ ਚੀਜ਼ਾਂ ਨੇ ਉਹਦਾ ਭਰੀ ਪਈ ਆ ਇਹ।
ਹਾਂ। ਹਾਂ। ਜੀ। ਹੂੰ।
ਬਾਕੀ ਕਿਸੇ ਦਾ ਸਟੈਂਡ ਨਹੀਂ, ਕਿਸੇ ਦਾ ਕਿਰਦਾਰ ਨਹੀਂ, ਕਿਸੇ ਦੀ ਕੁਰਬਾਨੀ ਨਹੀਂ, ਇਹ ਬੱਬਰ ਸ਼ੇਰ ਦੀ ਆ।
ਮਾਨ ਸਾਹਿਬ ਨੂੰ ਕੀ ਸੋਚ ਕੇ ਸਪੋਰਟ ਕਰਨ ਵਾਸਤੇ ਆਏ ਹੋ?
ਸਪੋਰਟ ਕਰਾਂਗੇ ਜੀ, ਬਸ ਪਹਿਲਾਂ ਸ਼ੁਰੂ ਤੋਂ ਹੀ ਕਰਦੇ ਮਾਨ ਸਾਹਿਬ ਨੂੰ ਸਪੋਰਟ ਜੀ।
ਅੱਛਾ।
ਹਾਂ ਜੀ।
ਕਿਹੜੇ ਇਹੋ ਜਿਹੇ ਚੰਗੇ ਵਿਚਾਰ ਜਾਂ ਇਹੋ ਜਿਹਾ ਕੋਈ ਚੰਗਾ ਕੰਮ ਕੀ ਤੁਹਾਨੂੰ ਵਧੀਆ ਲੱਗਾ ਮਾਨ ਸਾਹਿਬ ਦਾ?
ਬਾਪੂ ਦਾ ਸਟੈਂਡ ਹੈਗਾ ਜੀ, ਬਾਕੀ ਪਾਰਟੀ ਦਾ ਸਟੈਂਡ ਹੈ
ਬਾਪੂ ਜੀ ਦਾ ਸਟੈਂਡ ਹੈਗਾ।
ਚਾਲੀ ਸਾਲ ਹੋ ਗਏ ਇੱਕੋ ਸਟੈਂਡ ਤੇ ਖੜੇ ਨੇ, ਅੱਜ ਤੱਕ ਕਦੇ ਵਿਕੇ ਨਹੀਂ ਨਾ ਝੁਕੇ ਆ। ਬਹੁਤ ਸਰਕਾਰਾਂ ਆਈਆਂ, ਉਹਨਾਂ ਨੂੰ ਨਾ ਕੋਈ ਉਹਨਾਂ ਨੂੰ ਖਰੀਦ ਸਕਿਆ, ਨਾ ਕੋਈ ਉਹਨਾਂ ਨੂੰ ਡੁਲਾ ਸਕਿਆ। ਸੋ ਜਿੱਤ ਯਕੀਨੀ ਆ।
ਅਨਮੋਲ ਗਗਨ ਮਾਨ, ਉਹਦਾ ਇੱਕ ਬਿਆਨ ਸੀਗਾ, ਕਹਿੰਦੇ ਵੀ ਅਸੀਂ ਪੂਰੇ ਪੰਜਾਬ ਦੇ ਵਿੱਚੋਂ, ਪੂਰੇ ਇੰਡੀਆ ਦੇ ਵਿੱਚੋਂ ਕਿਤੋਂ ਵੀ ਹਾਰ ਸਕਦੇ ਹਾਂ, ਪਰ ਅਸੀਂ ਆਪਣੀ ਰਾਜਧਾਨੀ ਆਪਣੇ ਸੰਗਰੂਰ ਤੋਂ ਨਹੀਂ ਹਾਰਦੇ।
ਹਾਂ।
ਸੋ ਸਰਦਾਰ ਸਿਮਰਨਜੀਤ ਸਿੰਘ ਮਾਨ ਨੇ ਇਹਨਾਂ ਦਾ ਹੋਰ ਜਿਹੜਾ ਵਹਿਮ ਆ ਉਹ ਦੂਰ ਕੀਤਾ, ਤਿੰਨ ਮਹੀਨਿਆਂ ਦੇ ਬਾਅਦ ਉਹ ਜਿਹੜਾ ਰਿਕਾਰਡ ਤੋੜਿਆ।
ਭਗਵੰਤ ਮਾਨ ਸਾਹਿਬ ਕਹਿੰਦੇ ਸਾਡੀ ਰਾਜਧਾਨੀ ਹੈ।
ਰਾਜਧਾਨੀ ਦਾ ਗੱਲਾਂ ਚ ਆ ਗਈ, ਉਹ ਤਾਂ ਚੁਟਕਲੇ ਸੁਣਾ ਜਾਂਦਾਗਾ, ਮੁੜ ਜਾਂਦਾਗਾ।
ਦੋ ਵਾਰੀ ਦੋ ਵਾਰੀ ਇੱਥੋਂ ਜਿੱਤੇ ਉਹ, ਐਮਪੀ ਜਿੱਤੇ ਆ।
ਪਹਿਲਾਂ ਜਿੱਤ ਗਿਆ ਜੀ, ਹੁਣ ਨਹੀਂ ਜਿੱਤਦਾ ਫਿਰ।
ਹੁਣ ਤਾਂ ਬਾਲਟੀ ਭਰੂ ਜੀ।
ਹੁਣ ਨਹੀਂ ਜਿੱਤਦਾ। ਹੁਣ ਤਾਂ ਬਾਲਟੀ ਭਰੂ।
ਬਾਲਟੀ ਭਰੂ ਹੀ ਹੁੰਦਾ ਵੋਟਾਂ।
ਲਓ ਜੀ, ਹੁਣ
ਵੱਡੀ ਗ- ਅ, ਗੱਲ ਆ, ਤੁਹਾਡੇ ਕੈਮਰੇ ਥਰੂ ਕਹਿੰਦੇ ਆ, ਜਿਹੜਾ ਦੋ ਹਜ਼ਾਰ ਪੰਦਰਾਂ ਤੋਂ ਸਤਾਰਾਂ ਦੇ ਵਿੱਚ ਨੌਜਵਾਨ ਯੂਥ ਵਰਗ ਸੀਗਾ, ਉਹ ਸਾਰਾ ਸਰਦਾਰ ਸਿਮਰਨਜੀਤ ਸਿੰਘ ਮਾਨ ਦੇ ਨਾਲ ਖੜਾ ਚਟਾਨ ਵਾਂਗ। ਆਹ ਦੇਖੋ, ਸਾਰੇ ਨੌਜਵਾਨ ਖੜੇ ਆ ਜਿਹੜੇ ਵੀਹ ਸਾਲ ਤੋਂ ਲੈ ਕੇ ਤੀਹ ਸਾਲ ਦੇ ਵਿੱਚ ਵਿੱਚ ਆ।
ਸਹੀ ਹੈ, ਸਹੀ ਹੈ।
ਕਿਉਂਕਿ ਜਿਹੜੀ ਵੀ ਪਾਰਟੀ ਦੀ ਕਿਸੇ ਵੀ ਅ, ਰੀੜ੍ਹ ਦੀ ਹੱਡੀ ਹੁੰਦੀ ਆ ਯੂਥ, ਨੌਜਵਾਨ, ਠੀਕ ਆ।
ਜੀ।
ਮਾਨ ਸਾਹਿਬ ਇੱਕ ਇਨਸਾਨ ਨਹੀਂ, ਉਹ ਸੋਚ ਆ, ਸੋਚ ਨੂੰ ਵੋਟ ਪਾਉਣੀ ਆ।
ਸੋਚ ਨੂੰ ਵੋਟ ਪਾਉਣੀ। ਆਮ ਆਦਮੀ ਪਾਰਟੀ ਤੇ ਕਹਿ ਰਹੀ ਸਾਡੀ ਰਾਜਧਾਨੀ ਆ, ਦੋ ਵਾਰੀ ਤੁਸੀਂ ਉਹਨਾਂ ਨੂੰ ਜਿਤਾਇਆ ਵੀ ਹੈ।
ਨਹੀਂ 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 ਨਹੀਂ, ਅਸੀਂ ਨਹੀਂ ਵੋਟ ਪਾਈ ਬਾਈ।
ਖਾਲਸੇ ਦੀ ਰਾਜਧਾਨੀ ਬਣ ਹੁਣ ਤਾਂ ਸੰਗਰੂਰ ਸਿੱਖਾਂ ਦੀ ਰਾਜਧਾਨੀ ਬਣ ਗਿਆ।
ਹਾਂਜੀ। ਹੁਣ ਤਾਂ ਸਿੱਖਾਂ ਦੀ ਰਾਜਧਾਨੀ ਬਣ।
ਹੁਣ ਕੇਜਰੀਵਾਲ ਦੀ ਰਾਜਧਾਨੀ ਰਿਹਾ।
ਕਿਹੜੀ ਚੀਜ਼ ਆ ਤੁਹਾਨੂੰ ਨਜ਼ਰ ਆਈ ਹੈ ਸਰਦਾਰ ਸਿਮਰਨਜੀਤ ਸਿੰਘ ਮਾਨ, ਜਿਹਦਾ ਕਰਕੇ ਉਹਨਾਂ ਦੇ ਨਾਲ ਜੁੜੇ ਹੋ?
ਇਹ ਤਾਂ ਸਾਡੇ ਤਾਂ ਹੱਡਾਂ 'ਚ ਰਚਿਆ ਪਿਆ ਜੀ ਪਹਿਲਾਂ ਤੋਂ। ਅਸੀਂ ਤਾਂ ਉਦੋਂ ਦੇ ਜਿੱਦਾਂ ਦਾ ਪਾਰਟੀ ਬਣੀ ਉਦੋਂ ਦੇ ਇਹਦੇ ਮਗਰਾਂ। ਇਹ ਚੰਗੇ ਚੰਗੇ ਕੰਮ ਕਰਦਾ, ਜਿਵੇਂ ਹੁਣ ਬਰਨਾਲੇ 'ਚ ਹਸਪਤਾਲ ਲਿਆਂਦਾ।
ਅੱਛਾ।
ਤੇ ਆਹ ਲਾਈਟਾਂ ਅੰਡਰਗਰਾਉਂਡ ਕਰਾ ਲੀਆਂ ਤੇ ਹੋਰ ਬਹੁਤ ਕੰਮ, ਜਿਵੇਂ ਮਰੀਜ਼ ਹੈ ਕੋਈ ਸਿਹਤ ਸਹੂਲਤਾਂ, ਸਾਢੇ ਤਿੰਨ ਲੱਖ ਰੁਪਇਆ ਉਹਨਾਂ ਨੂੰ ਮਨਜ਼ੂਰ ਕਰਦੇ ਰਹੇ, ਕਰਾਉਂਦੇ ਰਹੇ ਨੇ। ਬਹੁਤ ਕੰਮ ਕਰੇ ਨੇ ਜੀ।
ਕਿਸਾਨ ਇੱਥੇ ਬੈਠਾ ਅੰਨਦਾਤਾ, ਆਪਾਂ ਨੂੰ ਤਾਂ ਇੱਕ ਭਿਖਾਰੀ ਬਣਾਤਾ ਯਾਰ ਇਹਨਾਂ ਨੇ, ਲੈਣਾ ਵਿੱਚ ਲਵਾਤਾ। ਮਾਈਆਂ ਲੱਗਦੀਆਂ ਨੇ, ਕਿਸਾਨ ਲੱਗਦੇ ਨੇ, ਸਾਰੇ ਹੀ ਲੱਗਦੇ ਆ। ਆਪਾਂ ਲੈਣਾ ਵਿੱਚ ਲਾਤੇ ਇਹਨਾਂ ਨੇ, ਭਿਖਾਰੀ ਬਣਾਤੇ। ਪੰਜਾਬ ਇੱਕ ਅੰਨਦਾਤਾ ਦਾ ਸੂਬਾ ਹੈਗਾ।
ਅਸੀਂ ਅ, ਮਾਨ ਦਲ ਦੇ ਰੋਡ ਸ਼ੋਅ ਦੇ ਵਿੱਚ ਮੌਜੂਦ ਹਾਂ ਤੇ ਇੱਕ ਸਪੈਸ਼ਲ ਵੀਡੀਓ ਤੁਹਾਨੂੰ ਦਿਖਾਉਣ ਜਾ ਰਹੇ ਹਾਂ। ਚੋਣ ਪ੍ਰਚਾਰ ਕਰਨ ਦੇ ਵੱਖਰੇ ਵੱਖਰੇ ਲੋਕਾਂ ਦੇ ਤਰੀਕੇ ਨੇ ਤੇ ਅੱਜ ਇੱਕ ਵੀਰ ਨਾਲ ਬਾਲਟੀ ਹੀ ਚੁੱਕ ਲਿਆ। ਆਪਾਂ ਦਿਖਾਉਣੇ ਤੁਹਾਨੂੰ ਕਿ ਚੋਣ ਨਿਸ਼ਾਨ ਬਾਲਟੀ, ਚੋਣ ਨਿਸ਼ਾਨ ਬਾਲਟੀ। ਆਪਾਂ ਕਰਦੇ ਹਾਂ ਗੱਲਬਾਤ।
ਭਰਨੀ ਆ, ਭਰ ਕੇ ਲਿਆਉਣੀ ਆ ਇਹ।
ਹਾਂਜੀ ਹਾਂਜੀ, ਹੁਣ ਗੱਲ ਕਰੋ, ਕੀ ਕਹਿੰਦੇ?
ਹਾਂਜੀ, ਇਹ ਭਰ ਗਈ,
ਥੱਲੇ ਰੱਖ ਦਿਓ। ਕੀ ਭਰ ਗਈ? ਕਾਹਦੇ ਨਾਲ ਭਰ ਲੈਣੀ ਹੈ?
ਇਹ ਵੋਟਾਂ ਨਾਲ ਭਰ ਗਈ।
ਪਰ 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 ਭਗਵੰਤ ਮਾਨ ਜੀ ਤੇ ਕਹਿ ਰਹੇ ਕਿ ਇਹ ਸਾਡੀ ਰਾਜਧਾਨੀ ਹੈ ਸੰਗਰੂਰ ਵਾਲਿਆਂ ਦੀ।
ਉਹ ਰਾਤ ਤਾਂ ਨਹੀਂ ਗਈ, ਉਹ ਪਹਿਲਾਂ ਗੱਲਾਂ 'ਚ ਸੀਗੀ, ਉਹ ਰੀਅਲ ਜਿਹੜੀ ਅਸਲੀ ਆ ਉਹ ਭਰ ਗਈ ਹੁਣ।
ਹਾਂ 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 ਤੇ ਮੀਤ ਹੇਰ ਦਾ ਕਿੱਦਾਂ?
ਹਾਂ,
ਮੀਤ ਹੇਰ ਦੇ ਨਾਲ ਮੁਕਾਬਲਾ ਲੱਗ ਰਿਹਾ ਕਿ ਨਹੀਂ?
ਇਹ ਇਹ ਨਾ ਜੀ ਨਾ, ਗੱਲ ਹੀ ਕੁਛ ਨਹੀਂ।
ਗੱਲ ਹੀ ਕੁਝ ਨਹੀਂ।
ਬੱਬਰ ਸ਼ੇਰ ਖੜਾ, ਕਿਰਦਾਰ, ਕੁਰਬਾਨੀ, ਸਟੈਂਡ, ਤਿੰਨ ਚੀਜ਼ਾਂ ਨੇ ਉਹਦਾ ਭਰੀ ਪਈ ਆ ਇਹ।
ਹਾਂ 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 ਜੀ ਹਾਂ ਹਾਂ
ਬਾਕੀ ਕਿਸੇ ਦਾ ਸਟੈਂਡ ਨਹੀਂ, ਕਿਸੇ ਦਾ ਕਿਰਦਾਰ ਨਹੀਂ, ਕਿਸੇ ਦੀ ਕੁਰਬਾਨੀ ਨਹੀਂ, ਇਹ ਬੱਬਰ ਸ਼ੇਰ ਦੀ ਆ।
ਹੂੰ ਹੂੰ ਸੋ ਤੁਸੀਂ ਦੇਖ ਸਕਦੇ ਹੋ ਕਿ ਮਾਨ ਸਾਹਿਬ ਦੇ ਜਿਹੜੇ ਵਰਕਰ ਨੇ ਉਹਨਾਂ ਦੇ ਹੌਸਲੇ ਬੁਲੰਦ ਨੇ ਤੇ ਹੌਸਲੇ ਬੁਲੰਦ ਦੇ ਨਾਲ ਨਾਲ ਵੀਰ ਬਾਲਟੀ ਹੀ ਚੁੱਕ ਲਿਆ। ਆਪਾਂ ਹੋਰ ਲੋਕਾਂ ਦੇ ਨਾਲ ਗੱਲਬਾਤ ਕਰਾਂਗੇ, ਉਹਨਾਂ ਕੋਲ ਜਾਣਨ ਦੀ ਕੋਸ਼ਿਸ਼ ਕਰਾਂਗੇ। ਕੁਝ ਨੌਜਵਾਨ ਵੀਰ ਜਿਹੜੇ ਆ ਉਹ ਮਾਨ ਸਾਹਿਬ ਦੇ ਇਸ ਰੋਡ ਸ਼ੋਅ ਦੇ ਵਿੱਚ ਸ਼ਾਮਲ ਹੋਏ ਨੇ। ਬਾਈ ਜੀ, ਕੀ ਹਾਲ ਚਾਲ ਹੈ ਤੇ ਕਿਹੜੇ ਪਿੰਡ ਤੋਂ ਆਏ ਹੋ?
ਵਧੀਆ ਜੀ, ਵਧੀਆ। ਭੱਦਲਵਾਡਾ ਜੀ, ਭੱਦਲਵਾਡਾ।
ਹਾਂਜੀ, ਪੱਦਲਵੱਡ।
ਹਾਂ ਜੀ,
ਮਾਨ ਸਾਹਿਬ ਨੂੰ ਕੀ ਸੋਚ ਕੇ ਸਪੋਰਟ ਕਰਨ ਵਾਸਤੇ ਆਏ ਹੋ?
ਸਪੋਰਟ ਕਰਾਂਗੇ ਜੀ, ਬਸ ਪਹਿਲਾਂ ਸ਼ੁਰੂ ਤੋਂ ਹੀ ਕਰਦੇ ਆ ਮਾਨ ਸਾਹਿਬ ਨੂੰ ਸਪੋਰਟ ਜੀ।
ਅੱਛਾ, ਕਿਹੜੇ ਇਹੋ ਜਿਹੇ ਚੰਗੇ ਵਿਚਾਰ ਜਾਂ ਇਹੋ ਜਿਹਾ ਕੋਈ ਚੰਗਾ ਕੰਮ ਕੀ ਤੁਹਾਨੂੰ ਵਧੀਆ ਲੱਗਾ ਮਾਨ ਸਾਹਿਬ ਦਾ?
ਹਾਂ ਜੀ,
ਬਾਪੂ ਦਾ ਸਟੈਂਡ ਹੈਗਾ ਜੀ, ਬਾਕੀ ਪਾਰਟੀ ਦਾ ਸਟੈਂਡ ਹੈ ਨਹੀਂਗਾ।
ਬਾਪੂ ਜੀ ਦਾ ਸਟੈਂਡ ਹੈਗਾ।
ਹਾਂ, ਬਾਕੀ ਭਗਵੰਤ ਮਾਨ ਰਾਜਧਾਨੀ ਦਾ ਗੱਲਾਂ 'ਚ ਆ ਗਈ, ਉਹ ਤਾਂ ਚੁਟਕਲੇ ਸੁਣਾ ਜਾਂਦਾ ਗਾ, ਮੁੜ ਜਾਂਦਾ ਗਾ, ਉਹਦਾ ਕੀ ਫਾਇਦਾ।
ਭਗਵੰਤ ਮਾਨ ਸਾਹਿਬ ਕਹਿੰਦੇ ਸਾਡੀ ਰਾਜਧਾਨੀ ਹੈ। ਹੂੰ ਹੂੰ ਦੋ ਵਾਰੀ ਦੋ ਵਾਰੀ ਇੱਥੋਂ ਜਿੱਤੇ ਉਹ, ਐਮਪੀ ਜਿੱਤੇ ਆ,
ਪਹਿਲਾਂ ਜਿੱਤ ਗਿਆ ਜੀ, ਹੁਣ ਨਹੀਂ ਜਿੱਤਦਾ ਫਿਰ।
ਹੁਣ ਤਾਂ ਬਾਲਟੀ ਭਰੂ ਜੀ,
ਹੁਣ ਨਹੀਂ ਜਿੱਤਦਾ, ਹੁਣ ਤਾਂ ਬਾਲਟੀ ਭਰੂਗੀ।
ਹੁਣ ਤਾਂ ਬਾਲਟੀ ਭਰੂ।
ਬਾਲਟੀ ਭਰੂ ਹੀ ਹੁੰਦਾ ਵੋਟਾਂ ਦਾ।
ਲਓ ਜੀ, ਹੁਣ ਤਾਂ ਬਾਲਟੀ ਭਰੂਗੀ। ਬਾਈ ਜੀ, ਕਿਵੇਂ ਦੇਖਦੇ ਹੋ ਮਾਨ ਸਾਹਿਬ ਦੀ ਜਿੱਤ, ਕਿਵੇਂ ਲੱਗ ਰਹੀ ਹੈ?
ਮਾਨ ਸਾਹਿਬ ਦੀ ਜਿੱਤ ਯਕੀਨੀ ਆ ਜੀ।
ਹੂੰ
ਜਿਹੜੇ ਵਹਿਮ ਵਿਰੋਧੀਆਂ ਦੇ ਮਾੜੇ ਮੋਟੇ ਰਹਿੰਦੇ ਸੀ, ਉਹ ਅੱਜ ਨਿਕਲ ਜਾਣੇ ਆ।
ਹੂੰ
ਮਾਨ ਸਾਹਿਬ ਕੌਮ ਦੇ ਜਰਨੈਲ ਨੇ, ਚਾਲੀ ਸਾਲ ਹੋ ਗਏ ਇੱਕੋ ਸਟੈਂਡ ਤੇ ਖੜੇ ਨੇ, ਅੱਜ ਤੱਕ ਕਦੇ ਵਿਕੇ ਨਹੀਂ ਨਾ ਝੁਕੇ ਆ।
ਹੂੰ ਹੂੰ ਹੂੰ
ਬਹੁਤ ਸਰਕਾਰਾਂ ਆਈਆਂ, ਉਹਨਾਂ ਨੂੰ ਨਾ ਕੋਈ ਉਹਨਾਂ ਨੂੰ ਖਰੀਦ ਸਕਿਆ, ਨਾ ਕੋਈ ਉਹਨਾਂ ਨੂੰ ਡੁਲਾ ਸਕਿਆ। ਸੋ ਜਿੱਤ ਯਕੀਨੀ ਆ, ਸਾਰੇ ਵਹਿਮ ਕੱਢਦੇ ਨੇ। ਇਹ ਇਲਾਕਾ ਸੰਗਰੂਰ ਆ ਜਿਹੜਾ ਸਾਰਿਆਂ ਦੇ ਵਹਿਮ ਕੱਢਦਾ ਜੀ। ਸੋ ਮਾਨ ਸਾਹਿਬ ਨਾਲ ਖੜੇ ਆ ਹਮੇਸ਼ਾ।
ਭਗਵੰਤ ਮਾਨ ਸਾਹਿਬ ਨੇ ਕਿਹਾ ਸੀ ਤੁਹਾਡੇ ਵਰਗੇ ਨੌਜਵਾਨਾਂ ਨੂੰ ਨੌਕਰੀਆਂ ਦੇਵਾਂਗੇ, ਕਿਉਂ ਕੀ ਗੱਲ ਤੁਹਾਨੂੰ ਉਹ ਨੌਕਰੀਆਂ ਚੰਗੀਆਂ ਨਹੀਂ ਲੱਗਦੀਆਂ? ਉਹਨਾਂ ਉਹ ਤਾਂ ਕਹਿੰਦੇ ਅਸੀਂ ਤਰਤਾਲੀ ਸੌ ਪੰਤਾਲੀ ਹਜ਼ਾਰ ਨੌਕਰੀਆਂ ਵੀ ਦੇ ਦਿੱਤੀਆਂ।
ਉਹ ਸਿਰਫ ਕਾਗਜ਼ਾਂ ਦੇ ਵਿੱਚ ਮਿਲੀਆਂ ਹੋਈਆਂ ਨੌਕਰੀਆਂ ਨੇ ਜੀ, ਗਰਾਊਂਡ ਲੈਵਲ ਤੇ ਕੋਈ ਨੌਕਰੀ ਅੱਜ ਤੱਕ ਦਿਖੀ ਨਹੀਂ।
ਹੂੰ ਜੀ
ਅਸੀਂ ਵੀ ਸਪੋਰਟ ਕਰਦੇ, ਜੇ ਕੋਈ ਦਿਖਦੀ ਸਾਨੂੰ ਨੌਕਰੀ, ਜੇ ਕੋਈ ਚੰਗੇ ਕੰਮ ਹੁੰਦੇ ਤਾਂ ਅਸੀਂ ਜ਼ਰੂਰ ਸਪੋਰਟ ਕਰਦੇ। ਅਸੀਂ ਜ਼ਰੂਰੀ ਥੋੜ੍ਹੀ ਆ ਵੀ ਉਹਨਾਂ ਦਾ ਵਿਰੋਧ ਹੀ ਕਰਾਂਗੇ।
ਹੂੰ
ਅਸੀਂ ਜੇ ਇੱਕ ਪਾਰਟੀ ਨਾਲ ਜ਼ਰੂਰ ਜੁੜੇ ਹੋਏ ਹਾਂ ਤਾਂ ਇਹ ਥੋੜ੍ਹੀ ਆ ਵੀ ਅਸੀਂ ਹਰੇਕ ਦਾ ਵਿਰੋਧ ਜੁ- ਕਰੀ ਚੱਲਾਂਗੇ। ਜੇ ਕੋਈ ਚੰਗੇ ਕੰਮ ਕਰਦਾ ਤਾਂ ਅਸੀਂ ਐਪਰੀਸ਼ੀਏਟ ਵੀ ਜ਼ਰੂਰ ਕਰਦੇ
ਨਾਲ ਭਗਵੰਤ ਮਾਨ ਸਾਹਿਬ ਦੀ ਨਾ ਵੀਡੀਓ ਇੱਕ ਵਾਇਰਲ ਹੋ ਰਹੀ, ਉਹ ਕਹਿੰਦਾ ਸੰਗਰੂਰ ਤਾਂ ਸਾਡੀ ਰਾਜਧਾਨੀ, ਅਸੀਂ ਤਾਂ ਜਿੱਤੇ ਪਏ ਆ।
ਹਾਂ। ਰਾਜਧਾਨੀ ਦਾ ਦੋ ਹਜ਼ਾਰ ਬਾਈ ਦੇ ਵਿੱਚ ਹੀ ਖਤਮ ਕਰਤੀ ਸੀ, ਜਿਹੜਾ ਮਾੜਾ ਮੋਟਾ ਇਹਨਾਂ ਦਾ ਵਜੂਦ ਰਹਿੰਦਾ ਉਹ ਇਸ ਵਾਰ ਖਤਮ ਕਰ ਦੇਣਾ ਬਿਲਕੁਲ ਪੱਕਾ ਸਾਹਿਬ।
ਹੂੰ ਹਾਂਜੀ ਬਾਈ ਜੀ, ਤੁਸੀਂ ਕਿੱਥੋਂ ਆਏ ਹੋ? ਕੀ ਕੀ ਕਹਿਣਾ ਚਾਹੁੰਦੇ ਹੋ?
ਪੱਖੋ ਬਰਨਾਲੇ ਤੋਂ ਹੀ ਵੀਰ ਲੋਕਲ।
ਹਾਂ
ਜਿਹੜੀ ਤੁਸੀਂ ਰਾਜਧਾਨੀ ਵਾਲੀ ਗੱਲ ਕਰਦੇ ਹੋ, ਇਹਦਾ ਸਰਕਾਰ ਬਣੀ ਨੂੰ ਬਾਈ ਤਿੰਨ ਮਹੀਨੇ ਹੋਏ ਸੀ, ਤਿੰਨ ਮਹੀਨਿਆਂ ਦੇ ਬਾਅਦ ਹੀ ਜਿਹੜੀ ਉਹ ਰਾਜਧਾਨੀ ਢਾਤੀ ਮਾਨ ਸਾਹਿਬ ਨੇ, ਜਿਹਨੂੰ ਇਹ ਆਪਣਾ ਕਿਲ੍ਹਾ ਦੱਸਦੇ ਸੀ।
ਹਾਂ ਹਾਂ ਹਾਂ।
ਇਹਨਾਂ ਦੇ ਕੈਬਨਿਟ ਮੰਤਰੀ ਅਨਮੋਲ ਗਗਨ ਮਾਨ, ਉਹਦਾ ਇੱਕ ਬਿਆਨ ਸੀਗਾ, ਕਹਿੰਦੇ ਵੀ ਅਸੀਂ ਪੂਰੇ ਪੰਜਾਬ ਦੇ ਵਿੱਚੋਂ, ਪੂਰੇ ਇੰਡੀਆ ਦੇ ਵਿੱਚੋਂ ਕਿਤੋਂ ਵੀ ਹਾਰ ਸਕਦੇ ਹਾਂ, ਪਰ ਅਸੀਂ ਆਪਣੀ ਰਾਜਧਾਨੀ ਆਪਣੇ ਸੰਗਰੂਰ ਤੋਂ ਨਹੀਂ ਹਾਰਦੇ।
ਹਾਂ।
ਸੋ ਸਰਦਾਰ ਸਿਮਰਨਜੀਤ ਸਿੰਘ ਮਾਨ ਨੇ ਇਹਨਾਂ ਦਾ ਹੋਰ ਜਿਹੜਾ ਵਹਿਮ ਆ ਉਹ ਦੂਰ ਕੀਤਾ, ਤਿੰਨ ਮਹੀਨਿਆਂ ਦੇ ਬਾਅਦ ਉਹ ਜਿਹੜਾ ਰਿਕਾਰਡ ਤੋੜਿਆ।
ਗੱਲ ਕੀ ਹੋਈ ਯਾਰ, ਦੋ ਸਾਲ ਦੇ ਅੰਦਰ ਅੰਦਰ ਹੀ ਕਿਉਂ ਮੋਹ ਭੰਗ ਹੋ ਗਿਆ? ਇੱਥੋਂ ਸੀਐਮ ਦਿੱਤਾ ਸੰਗਰੂਰ ਵਾਲਿਆਂ ਨੇ, ਪਰ ਹੁਣ ਦੋ ਸਾਲ ਦੇ ਵਿੱਚ ਹੀ ਮੋਹ ਕਿਉਂ ਭੰਗ ਹੋ ਗਿਆ?
ਬਾਈ ਜੀ ਤੁਸੀਂ, ਮੈਂ ਬਹੁਤੀਆਂ ਗੱਲਾਂ ਤਾਂ ਨਹੀਂ ਕਰਦਾ, ਪਰ ਤੁਸੀਂ ਅੱਜ ਦੇ ਟਾਈਮ ਦੇਖ ਲਿਓ, ਕਿਉਂਕਿ ਲੋਕ ਅਕਾਲੀ ਦਲ, ਕਾਂਗਰਸ ਤੇ ਬੀਜੇਪੀ ਤੋਂ ਅੱਕੇ ਪਏ ਸੀ, ਉਹ ਬਦਲਾਅ ਚਾਹੁੰਦੇ ਸੀ, ਇੱਕ ਤੀਜੀ ਧਿਰ ਦੇਖਣਾ ਚਾਹੁੰਦੇ ਸੀਗੇ। ਸੋ ਇਹਨਾਂ ਨੂੰ ਮੌਕਾ ਦਿੱਤਾ। ਅੱਜ ਮੁੱਦਿਆਂ ਦੀ ਬਜਾਏ ਬਾਈ, ਰਾਜਨੀਤੀ ਕਰਨ ਦੀ ਬਜਾਏ ਇਹਨਾਂ ਨੇ ਪੰਜਾਬ ਦੇ ਪਾਣੀਆਂ ਤੇ ਜਾਂ ਕੋਈ ਪੰਜਾਬ ਦੀ ਜਵਾਨੀ ਤੇ ਜਾਂ ਪੰਜਾਬ ਦੇ ਨਸ਼ੇ ਨੂੰ ਕੰਟਰੋਲ ਕਰਨ ਦਾ ਕੋਈ ਮੁੱਦਾ ਨਹੀਂ ਚੱਕ ਰਹੇ। ਸਿਰਫ ਤੇ ਸਿਰਫ ਇਹਨਾਂ ਨੂੰ ਬਾਦਲ ਦਲ, ਬਾਦਲ ਦਲ, ਬਾਦਲ ਪਰਿਵਾਰ, ਬਾਦਲ ਪਰਿਵਾਰ ਹੀ ਦਿਖਦਾ। ਕਿਉਂ ਦਿਖਦਾ ਬਾਈ? ਕਿ ਉਹ ਇਹਨਾਂ ਨੂੰ ਪਤਾ ਜਾਂ ਕੋਈ ਇਹਨਾਂ ਦੀ ਕਮਜ਼ੋਰੀ ਹੈ ਜਾਂ ਕੋਈ ਇਹਨਾਂ ਨੂੰ ਡਰ ਆ ਉਹਨਾਂ ਤੋਂ।
ਜੇ ਮੁਕਾਬਲਾ ਕਿੰਨਾ ਹੋਵੇ, ਮੁਕਾਬਲਾ ਕਿੰਨਾ ਹੋਵੇ?
ਸੋ ਨਹੀਂ, ਮੁਕਾਬਲਾ ਕਿਸੇ ਨਾਲ ਨਹੀਂ ਵੀਰ ਅੱਜ ਦੀ ਘੜੀ, ਮੁਕਾਬਲਾ ਕਿਸੇ ਨਾਲ।
ਮੁਕਾਬਲਾ ਕਿਸੇ ਨਾਲ
ਤੁਹਾਡੀ ਇੱਕ ਵੱਡੀ ਗੱਲ ਆ, ਤੁਹਾਡੇ ਕੈਮਰੇ ਥਰੂ ਕਹਿੰਦੇ ਆ, ਜਿਹੜਾ ਦੋ ਹਜ਼ਾਰ ਪੰਦਰਾਂ ਤੋਂ ਸਤਾਰਾਂ ਦੇ ਵਿੱਚ ਨੌਜਵਾਨ ਯੂਥ ਵਰਗ ਸੀਗਾ, ਉਹ ਸਾਰਾ ਸਰਦਾਰ ਸਿਮਰਨਜੀਤ ਸਿੰਘ ਮਾਨ ਦੇ ਨਾਲ ਖੜਾ ਚਟਾਨ ਵਾਂਗ।
ਹੂੰ ਹੂੰ
ਆਹ ਦੇਖੋ ਸਾਰੇ ਨੌਜਵਾਨ ਖੜੇ ਆ ਜਿਹੜੇ ਵੀਹ ਸਾਲ ਤੋਂ ਲੈ ਕੇ ਤੀਹ ਸਾਲ ਦੇ ਵਿੱਚ ਵਿੱਚ ਆ, ਕਿਉਂਕਿ ਜਿਹੜੀ ਵੀ ਪਾਰਟੀ ਦੀ ਕਿਸੇ ਵੀ ਰੀੜ੍ਹ ਦੀ ਹੱਡੀ ਹੁੰਦੀ ਆ ਯੂਥ, ਨੌਜਵਾਨ, ਠੀਕ ਆ
ਹੂੰ ਹੂੰ ਸਹੀ ਹੈ, ਸਹੀ, ਬਿਲਕੁਲ ਬਿਲਕੁਲ ਜੀ। ਪਰ ਭਗਵੰਤ ਮਾਨ ਸਾਹਿਬ ਕਹਿੰਦੇ ਨੌਜਵਾਨ ਤੇ ਸਾਡੇ ਨਾਲ ਵੀ ਬਹੁਤ ਨੇ।
ਬਾਈ, ਜਿਹੜੇ ਤਾਂ ਪੰਜਾਬ ਨੂੰ ਪਿਆਰ ਕਰਦੇ ਆ, ਸਿੱਖੀ ਨੂੰ ਪਿਆਰ ਕਰਦੇ ਆ, ਠੀਕ ਆ, ਜਿਹੜੇ ਸੱਚੇ ਹਮਦਰਦ ਆ, ਉਹ ਆ ਖੜੇ ਆ ਬਾਈ।
ਬਿਲਕੁਲ।
ਜਿਹੜੇ ਹੁਣ ਕੋਈ ਨਸ਼ੇ ਦੇ ਲਾਲਚ ਦੇ ਵਿੱਚ ਜਾਂ ਕਿਸੇ ਨੂੰ ਕੋਈ ਮਜਬੂਰੀ ਦੇ ਕਾਰਨ ਜਾਂ ਕਿਸੇ ਨੂੰ ਧੱਕੇ ਦੇ ਨਾਲ ਲੈ ਕੇ ਜਾਇਆ ਜਾਂਦਾ, ਉਹ ਨੌਜਵਾਨ ਉੱਧਰ ਆ ਸਾਡੇ ਭਰਾ, ਉਹ ਵੀ ਸਮਝ ਜਾਣਗੇ ਟਾਈਮ ਦੇ ਨਾਲ ਬਾਈ ਉਹ।
ਹੂੰ ਜੀ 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 ਤੋਂ ਬਿਲਕੁਲ ਨੌਜਵਾਨਾਂ ਦੇ ਵਿੱਚ ਇੱਕ ਵੱਖਰਾ ਜੋਸ਼ ਜਿਹੜਾ ਉਹ ਨਜ਼ਰ ਆ ਰਿਹਾ ਹੈ। ਤੋਂ ਬਾਈ ਜੀ ਮੋਟਰਸਾਈਕਲ ਲੈ ਕੇ ਆਏ ਨੇ, ਬੁਲਟ ਮੋਟਰਸਾਈਕਲ ਦਾ ਵੈਸੇ ਹੀ ਇੱਕ ਵੱਖਰਾ ਟੌਰ ਹੁੰਦਾ ਹੈ, ਪਰ ਅੱਜ ਮਾਨ ਸਾਹਿਬ ਦੇ ਰੋਡ ਸ਼ੋਅ ਦੇ ਵਿੱਚ ਪ੍ਰਚਾਰ ਵਾਸਤੇ ਆਏ ਨੇ। ਬਾਈ ਜੀ ਕੀ ਕਹਿਣਾ ਚਾਹੁੰਦੇ ਹੋ?
ਨਹੀਂ ਬਾਈ, ਮਾਨ ਸਾਹਿਬ ਇੱਕ ਇਨਸਾਨ ਨਹੀਂ, ਉਹ ਸੋਚ ਆ, ਸੋਚ ਨੂੰ ਵੋਟ ਪਾਉਣੀ ਆ।
ਸੋਚ ਨੂੰ ਵੋਟ ਪਾਉਣੀ, ਪਰ ਆਮ ਆਦਮੀ ਪਾਰਟੀ ਦੇ ਕਹਿ ਰਹੀ ਸਾਡੀ ਰਾਜਧਾਨੀ ਹੈ, ਦੋ ਵਾਰੀ ਤੁਸੀਂ ਉਹਨਾਂ ਨੂੰ ਜਿਤਾਇਆ ਵੀ ਹੈ।
ਨਹੀਂ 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 ਨਹੀਂ, ਅਸੀਂ ਨਹੀਂ ਵੋਟ ਪਾਈ ਬਾਈ।
ਹੁਣ ਤਾਂ ਸੰਗਰੂਰ ਖਾਲਸੇ ਦੀ ਰਾਜਧਾਨੀ ਬਣ ਹੁਣ ਤਾਂ ਸੰਗਰੂਰ ਸਿੱਖਾਂ ਦੀ ਰਾਜਧਾਨੀ ਬਣ ਗਿਆ।
ਹਾਂਜੀ, ਹੁਣ ਤਾਂ ਸਿੱਖਾਂ ਦੀ ਰਾਜਧਾਨੀ ਬਣੂਗੀ।
ਹੁਣ ਕੇਜਰੀਵਾਲ ਦੀ ਰਾਜਧਾਨੀ ਰਿਹਾ। ਕਿਉਂਕਿ ਪੰਜਾਬ ਦੇ ਉੱਪਰ ਸਾਡਾ ਆਪਣਾ ਦਾਅਵਾ ਹੈਗਾ, ਅਸੀਂ ਕਿਉਂ ਦਾਅਵਾ ਛੱਡੀਏ?
ਮੁਕਾਬਲਾ ਕਿਹਦੇ ਨਾਲ ਮੰਨਦੇ ਹੋ?
ਮੁਕਾਬਲੇ ਤਾਂ ਕਿਸੇ ਨਾਲ ਨਹੀਂ।
ਮੁਕਾਬਲਾ ਕਿਸੇ ਨਾਲ ਨਹੀਂ ਮੰਨਦੇ। ਸੋ ਹੋਰ ਬਾਈ ਜੀ ਸਾਡੇ ਨਾਲ ਜੁੜਨਗੇ, ਆਪਾਂ ਉਹਨਾਂ ਦੇ ਨਾਲ ਵੀ ਗੱਲਬਾਤ ਕਰਦੇ ਨੇ। ਆਪਾਂ ਨੌਜਵਾਨਾਂ ਦੇ ਨਾਲ ਨਾਲ ਬਜ਼ੁਰਗਾਂ ਦੇ ਨਾਲ ਵੀ ਗੱਲਬਾਤ ਕਰਦੇ ਹਾਂ। ਬਾਪੂ ਜੀ ਕੀ ਹਾਲ ਚਾਲ? ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਵਧੀਆ, ਵਾਹਿਗੁਰੂ ਜੀ ਕੀ ਫਤਿਹ।
ਕੀ ਲੱਗ ਰਿਹਾ ਜੀ, ਨੌਜਵਾਨ ਵਰਗ ਤਾਂ ਹੈਗਾ ਹੀ ਆ, ਬਜ਼ੁਰਗਾਂ ਦੀ ਨਾਲ ਬਹੁਤ ਜ਼ਰੂਰਤ ਹੁੰਦੀ, ਕੁਝ ਕਹਿਣਾ ਚਾਹੁੰਦੇ?
ਬਜ਼ੁਰਗ ਵੀ ਹੈਗੇ ਨਾਲ ਆ ਜੀ। ਅਸੀਂ ਅਸੀਂ ਸਿਮਰਨਜੀਤ ਮਾਨ ਨੂੰ ਜਿਤਾਉਣਾ ਐਤਕੀ, ਵਧੀਆ ਅੱਛੇ ਕੰਮ ਕਰਦਾ ਜੀ।
ਜੀ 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 ਜੀ। ਪਰ ਮਾਨ ਸਾਹਿਬ ਕਹਿੰਦੇ ਸਾਡੀ ਰਾਜਧਾਨੀ ਹੈ ਸੰਗਰੂਰ, ਅਸੀਂ ਤਾਂ ਜਿੱਤੇ ਪਏ ਆ ਬਾਈ।
ਹਾਂ, ਜਿੱਤੇ ਵੀ ਨੇ ਉਹ।
ਜਿੱਤੇ ਪਏ ਆ? ਨਹੀਂ ਨਹੀਂ, ਮੈਂ ਭਗਵੰਤ ਮਾਨ ਜੀ ਦੀ ਗੱਲ ਕਰ ਰਿਹਾ।
ਹਾਂ, ਉਹ ਤਾਂ ਹਾਰਿਆ ਗਾ, ਉਹ ਤਾਂ ਬੇਕਾਰ ਬੰਦਾ ਹੈ।
ਉਹ ਤਾਂ ਹਾਰਿਆ। ਅੱਛਾ, ਨਹੀਂ ਉਹ ਕਹਿੰਦੇ
ਹਾਂ ਜੀ ਹਾਂ। ਆ ਸਾਡਾ ਮੀਤ ਹਲਕੇ ਦਾ ਕੱਖ ਇਹ ਤੋਂ ਸਾਡੇ ਬਰਨਾਲੇ 'ਚ ਨਹੀਂ ਹੋਇਆ, ਦੋ ਇਲੈਕਸ਼ਨ ਜਿੱਤ ਗਿਆ।
ਅੱਛਾ ਹਾਂ
ਇਵੇਂ ਜਿਵੇਂ ਭਗਵੰਤ ਮਾਨ ਜਿੱਤ ਗਿਆ, ਅੱਠ ਨੌ ਸਾਲ ਆ ਗਿਆ ਉੱਥੇ, ਕੁਛ ਨਹੀਂ ਉਹਨੇ ਏਰੀਏ 'ਚ ਕਰਿਆ, ਕੋਈ ਸੜਕ ਨਹੀਂ ਬਣਾਈ, ਕੁਛ ਹੋਰ ਨਹੀਂ ਕਰਿਆ, ਦੇ ਕੇ ਆ ਲਾਈਟਾਂ ਜਿਹੀਆਂ ਖੰਭੇ ਜੇ, ਬਸ ਖਤਮ ਹੈ।
ਹਾਂ
ਉਹ ਤੋਂ ਬਾਅਦ
ਐਸਾ ਐਸੀ ਕਿਹੜੀ ਚੀਜ਼ ਤੁਹਾਨੂੰ ਨਜ਼ਰ ਆਈ ਹੈ ਸਰਦਾਰ ਸਿਮਰਨਜੀਤ ਸਿੰਘ ਮਾਨ ਜਿਹਦਾ ਕਰਕੇ ਉਹਨਾਂ ਦੇ ਨਾਲ ਜੁੜੇ ਹੋ?
ਇਹ ਤਾਂ ਸਾਡੇ ਤਾਂ ਹੱਡਾਂ 'ਚ ਰਚਿਆ ਪਿਆ ਜੀ ਪਹਿਲਾਂ ਤੋਂ। ਅਸੀਂ ਤਾਂ ਉਦੋਂ ਦੇ ਜਿੱਦਾਂ ਦਾ ਪਾਰਟੀ ਬਣੀ ਉਦੋਂ ਦੇ ਇਹਦੇ ਮਗਰਾਂ ਤੇ ਚੰਗੇ ਚੰਗੇ ਕੰਮ ਕਰਦਾ, ਜਿਵੇਂ ਹੁਣ ਬਰਨਾਲੇ 'ਚ ਹਸਪਤਾਲ ਲਿਆਂਦਾ।
ਅੱਛਾ।
ਤੇ ਆਹ ਲਾਈਟਾਂ ਅੰਡਰਗਰਾਉਂਡ ਕਰਾ ਲੀਆਂ ਤੇ ਹੋਰ ਬਹੁਤ ਕੰਮ, ਜਿਵੇਂ ਮਰੀਜ਼ ਹੈ ਕੋਈ ਸਿਹਤ ਸਹੂਲਤਾਂ ਸਾਢੇ ਤਿੰਨ ਲੱਖ ਰੁਪਇਆ ਉਹਨਾਂ ਨੂੰ ਮਨਜ਼ੂਰ ਕਰਦੇ ਰਹੇ, ਕਰਾਉਂਦੇ ਰਹੇ ਨੇ। ਬਹੁਤ ਕੰਮ ਕਰੇ ਨੇ ਜੀ ਇਸ। ਹਾਂ,
ਪਰ ਲੋਕ ਤਾਂ ਕਹਿੰਦੇ ਵੀ ਅ, ਬਹੁਤਾ ਫਾਇਦਾ ਨਹੀਂ ਹੋਇਆ, ਮਾਨ ਸਾਹਿਬ ਨੇ ਇੱਕ ਵਾਰੀ ਉਨਾਨਵੇਂ ਦੇ ਵਿੱਚ ਤੇਰਾਂ ਚੌਦਾਂ ਸੀਟਾਂ ਵੀ ਦਿੱਤੀਆਂ ਸੀ।
ਉਹ ਆਪੋ ਆਪਦੀ ਸੋਚ ਦੇ ਹਿਸਾਬ ਦਾ ਕੰਮ ਹੈ ਜੀ।
ਹੂੰ ਮੁਕਾਬਲਾ ਕਿਹਦੇ ਨਾਲ ਮੰਨਦੇ ਹੋ?
ਮੁਕਾਬਲਾ ਦਾ ਸਾਰਿਆਂ ਤੋਂ ਵਾਧੂ ਇਸੇ ਦੇ ਮੁਕਾਬਲਾ ਜੀ, ਕਿਸੇ ਦਾ ਮੁਕਾਬਲਾ ਸਭ ਖਤਮ ਹੈ ਹੀ ਨਹੀਂ, ਖਤਮ ਹੀ ਹੈ ਕੰਮ, ਜੇਤੂ ਕਰਾਰ ਹੈ ਸਾਡੇ।
ਮੁਕਾਬਲਾ ਹੈ ਹੀ ਨਹੀਂ, ਜੇਤੂ ਕਰਾਰ, ਸੋ ਦਰਸ਼ਕਾਂ ਦੀ ਜਾਣਕਾਰੀ ਲਈ ਦੱਸ ਦਈਏ ਕਿ ਬਹੁਤ ਵੱਡੇ ਵੱਡੇ ਦਿੱਗਜ ਨੇਤਾ ਜਿਹੜੇ ਆ ਇੱਥੋਂ ਇਲੈਕਸ਼ਨ ਲੜ ਰਹੇ ਨੇ। ਇੱਕ ਪਾਸੇ ਮੀਤ ਹੇਅਰ ਜੀ ਨੇ, ਦੂਜੇ ਪਾਸੇ ਸੁਖਪਾਲ ਖਹਿਰਾ ਜੀ। ਉਧਰ ਉਹਨਾਂ ਨੇ ਆ ਕੇ ਇੱਥੇ ਲੜਨ ਦੀ ਕੋਸ਼ਿਸ਼ ਕੀਤੀ। ਬਾਪੂ ਜੀ ਕੁਝ ਹੋਰ ਕਹਿਣਾ ਚਾਹੁੰਦੇ ਹਨ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਿੱਥੇ ਸਰਦਾਰ ਸਿਮਰਨਜੀਤ ਸਿੰਘ ਜੀ ਗੱਲ ਹੈ, ਅੱਜ ਲੋਕ ਕਿਉਂ ਮੀਡੀਆ ਦਾ ਯੁੱਗ ਹੈਗਾ, ਜਦੋਂ ਦੇਖਦੇ ਨੇ ਸਰਦਾਰ ਸਿਮਰਨਜੀਤ ਸਿੰਘ ਜੀ ਮਾਨ ਨੂੰ ਕਿ ਅੱਜ ਬਕਿਆਊ ਟੋਲਾ ਕੋਈ ਇੱਧਰ ਹੋ ਗਿਆ, ਕੋਈ ਉੱਧਰ, ਛਾਲ ਮਾਰ ਕੇ ਜਾਂ ਮੁੱਲ ਟਿਕਟਾਂ ਲੈ ਲਈਆਂ ਜਾਂ ਇੱਕ ਪਾਰਟੀ ਨੇ ਟਿਕਟ ਨਾ ਦਿੱਤੀ ਤਾਂ ਦੂਜੀ 'ਚ ਛਾਲ ਮਾਰਤੀ। ਪਰ ਸਰਦਾਰ ਸਿਮਰਨਜੀਤ ਸਿੰਘ ਜੀ ਮਾਨ ਪੰਜਾਬ ਦੇ ਹੱਕਾਂ ਲਈ, ਪੰਜਾਬ ਦੇ ਲੋਕਾਂ ਲਈ ਇੱਕ ਥਾਵੇਂ ਖੜੇ ਨੇ। ਜਿਵੇਂ ਚਿੱਟੀ ਚਾਦਰ ਉਨਾਨਵੇਂ 'ਚ ਲੈ ਕੇ ਚੱਲੇ ਸੀ, ਅੱਜ ਚਿੱਟੀ ਚਾਦਰ ਉਸੇ ਤਰ੍ਹਾਂ ਬਰਕਰਾਰ ਹੈ। ਲੋਕਾਂ ਦੇ, ਪੰਜਾਬਾਂ ਦੇ ਕਿਸਾਨੀ ਦੇ ਨਾਲ ਨੇਗੇ ਉਹ, ਅੱਜ ਤੱਕ ਨਾ ਵਿਕੇ ਨੇ ਨਾ ਵਿਕਣਗੇ। ਇਹ ਲੋਕਾਂ ਨੂੰ ਉਹਨਾਂ ਤੇ ਜਾਣੀ ਕਿ ਪੂਰਾ ਵਿਸ਼ਵਾਸ ਹੋ ਚੁੱਕਿਆ ਵੀ ਉਹ ਜਿੱਥੇ ਖੜੇ ਆ ਉੱਥੇ ਖੜਨਗੇ।
ਹੂੰ ਮੁਕਾਬਲਾ ਕਿਹਦੇ ਨਾਲ ਮੰਨਦੇ ਹੋ?
ਮੁਕਾਬਲੇ ਤੋਂ ਅਸੀਂ ਬਾਹਰ ਹਾਂ ਜੀ, ਅਸੀਂ ਜਿੱਤੇ ਵੇ, ਅਸੀਂ ਲੀਡ ਲੈਣ ਲਈ ਫਿਰਦੇ ਆਂਗੇ, ਅਸੀਂ ਜਿੱਤੇ ਵੇ ਹਾਂ।
ਇੱਕ ਗੱਲ ਮੈਂ ਤੁਹਾਨੂੰ ਹੋਰ ਦਾ ਜਾਣਕਾਰੀ ਲਈ ਦੱਸ ਦੇਵਾਂ, ਜੇ ਅਸੀਂ ਭਾਜਪਾ ਵਾਲਿਆਂ ਨੂੰ ਪੁੱਛਦੇ ਹੋ ਕਹਿੰਦੇ ਸਾਡੀਆਂ ਤੇਰਾਂ ਆ ਰਹੀਆਂ, ਆਮ ਆਦਮੀ ਪਾਰਟੀ ਨੂੰ ਪੁੱਛਦੇ ਹੋ ਕਹਿੰਦੇ ਸਾਡੀਆਂ ਤੇਰਾਂ ਆ ਰਹੀਆਂ, ਕਾਂਗਰਸ ਨੂੰ ਕਹਿੰਦੇ ਉਹ ਸਾਡੀਆਂ ਤੇਰਾਂ ਆ ਰਹੀਆਂ, ਫਿਰ ਤੁਸੀਂ ਕਿੱਦਾਂ ਦਾਅਵਾ ਕਰ ਰਹੇ ਹੋ ਵੀ ਅਸੀਂ ਵੀ ਜਿੱਤ ਰਹੇ ਹਾਂ?
ਭਾਜਪਾ ਵਾਲੇ ਕਿਹੜੇ ਪਿੰਡ 'ਚ ਜਾ ਕੇ ਮੁਜ਼ਾਹਰਾ ਕਰਿਆ ਜੀ?
ਜੀ।
ਭਾਜਪਾ ਵਾਲਿਆਂ ਨੂੰ ਕੋਈ ਪਿੰਡਾਂ 'ਚ ਨਹੀਂ ਵੜਨ ਦਿੰਦਾ। ਕਿਉਂ ਨਹੀਂ ਵੜਨਾ? ਤੁਸੀਂ ਇੱਕ ਚੀਜ਼ ਦੇਖੋ, ਇਹ ਕਿਸੇ ਲੀਡਰ ਕੋਲੇ ਸਰਦਾਰ ਮਾਨ ਸਾਹਿਬ ਦੇ ਖਿਲਾਫ ਇੱਕ ਵੀ ਗੱਲ ਨਹੀਂ ਹੈਗੀ।
ਬਿਲਕੁਲ।
ਲੋਕਾਂ ਨੂੰ ਇਹਨਾਂ ਨੇ, ਅਸੀਂ ਬੜਾ ਸ਼ੁਕਰਗੁਜ਼ਾਰ ਮੰਨਦੇ ਆਮ ਆਮ ਪਾਰਟੀ ਵਾਲਿਆਂ ਦਾ ਕਿ ਇਹਨਾਂ ਨੇ ਲੋਕਾਂ ਨੂੰ ਸਵਾਲ ਕਰਨ ਲਾਤਾ, ਪਰ ਹੁਣ ਸਵਾਲਾਂ ਤੋਂ ਭੱਜਦੇ ਨੇ। ਭਾਜਪਾ ਵੀ ਭੱਜਦੀ ਹੈ, ਆਮ ਵਾਲੇ ਵੀ ਭੱਜਦੇ ਨੇ, ਇਹ ਸਵਾਲਾਂ ਤੋਂ ਭੱਜਦੇ ਨੇ। ਇਹ ਖੈਰੇ ਖੂਰੇ ਤਾਂ ਬਾਹਰੋਂ ਮੂਹਰੋਂ ਚੱਲ ਚੁੱਲ ਕੇ ਨੇ, ਇਹਨਾਂ ਦਾ ਕੋਈ ਮਤਲਬ ਹੀ ਨਹੀਂ ਇੱਥੇ।
ਲੋਕ ਤਾਂ ਇਹ ਵੀ ਕਹਿੰਦੇ ਕਿ ਮਾਨ ਸਾਹਿਬ ਵੀ ਕਿਸੇ ਸਵਾਲ ਦਾ ਜਵਾਬ ਸਿੱਧਾ ਜਿਹਾ ਨਹੀਂ ਦਿੰਦੇ, ਉਹ ਤੇ ਆਪਣੇ ਤਰੀਕੇ ਨਾਲ ਹੀ ਦਿੰਦੇ ਨੇ।
ਦੇਖੋ, ਜਿਹੜੇ ਮਾਨ ਸਾਹਿਬ ਦੀ ਜਿਹੜੀ ਗੱਲ ਹੈ ਨਾ ਉਹਨਾਂ ਦਾ ਕੋਈ ਆਹ ਆਪਾਂ ਆਪਾਂ ਛੋਟੇ ਮੁੱਦੇ ਲੈ ਕੇ ਬਹਿ ਜਾਂਦੇ ਆ।
ਜੀ,
ਸਰਦਾਰ ਮਾਨ ਸਾਹਿਬ ਦੇ ਦਿਲ ਦੇ ਵਿੱਚ ਬਹੁਤ ਵੱਡੀ ਰੀਝ ਆ ਵੀ ਮੇਰਾ ਜਿਹੜਾ ਜਿਹੜਾ ਮੇਰਾ ਪੰਜਾਬ ਹੈ ਆਜ਼ਾਦ ਹੋ ਜੇ, ਇਹ ਗੁਲਾਮੀ ਦੀਆਂ ਲੀਹਾਂ ਤੋਂ ਨਿਕਲ ਜਾਵੇ, ਉਹ ਉਹਨਾਂ ਦਾ ਮਸਲਾ ਹੈ। ਜਦੋਂ ਆਪਾਂ ਆਜ਼ਾਦ ਹੋ ਗਏ, ਆਪਾਂ ਪੰਜਾਬ ਦੀਆਂ ਪੰਜਾਬ ਆ ਜਿਹੜਾ ਆਪਣੇ ਮਨਮਰਜ਼ੀ ਦਾ ਹੱਕਦਾਰ ਹੋ ਗਿਆ, ਤਾਂ ਆਪਾਂ ਨੂੰ ਫਿਰ ਇਹ ਮਸਲੇ ਮੁਸਲੇ ਕੀ ਚੀਜ਼ਾਂ ਨੇ? ਆਪਾਂ ਤਾਂ ਇੱਕ ਹਜ਼ਾਰ ਆਟੇ ਦਾਲ ਦੇ ਵਿੱਚ ਹੀ ਰੁੱਝ ਗਏ ਬਸ। ਉਹਨਾਂ ਆਪਾਂ ਨਾ ਇੱਕ ਲੈਣ ਬਣਾ ਕੇ ਆਪਾਂ ਭਿਖਾਰੀ ਬਣਾਤੇ, ਆਪਾਂ ਖਵਾਉਣ ਵਾਲੇ ਆ।
ਆਪਾਂ ਸਾਰੇ ਦੇਸ਼ ਨੂੰ, ਪੰਜਾਬ ਹੈ ਜਿਹੜਾ ਅੱਜ ਅੰਨਦਾਤਾ ਹੈਗਾ, ਕਿਸਾਨ ਇੱਥੇ ਬੈਠਾ ਅੰਨਦਾਤਾ, ਆਪਾਂ ਨੂੰ ਤਾਂ ਇੱਕ ਭਿਖਾਰੀ ਬਣਾਤਾ ਯਾਰ ਇਹਨਾਂ ਨੇ, ਲਾਈਨਾਂ ਵਿੱਚ ਲਵਾਤਾ। ਮਾਈਆਂ ਲੱਗਦੀਆਂ ਨੇ, ਕਿਸਾਨ ਲੱਗਦੇ ਨੇ, ਸਾਰੇ ਹੀ ਲੱਗਦੇ ਆ। ਆਪਾਂ ਲਾਈਨਾਂ ਵਿੱਚ ਲਾਤੇ ਇਹਨਾਂ ਨੇ, ਭਿਖਾਰੀ ਬਣਾਤੇ। ਪੰਜਾਬ ਇੱਕ ਅੰਨਦਾਤਾ ਦਾ ਸੂਬਾ ਹੈਗਾ।
ਭਗਵੰਤ ਮਾਨ ਦੀ ਇੱਕ ਵੀਡੀਓ ਵਾਇਰਲ ਹੋ ਰਹੀ ਆ, ਉਹ ਕਹਿੰਦਾ ਵੀ ਸੰਗਰੂਰ ਤਾਂ ਸਾਡੀ ਰਾਜਧਾਨੀ ਆ, ਪਹਿਲੀ ਵਾਰੀ ਅਸੀਂ ਇੱਥੋਂ ਹੀ ਬਣੇ ਸੀਗੇ, ਦੋ ਵਾਰੀ ਲਗਾਤਾਰ ਜਿਤਾਇਆ ਤੇ ਵੱਡੀ ਵੱਡੀ ਲੀਡ ਦੇ ਨਾਲ ਜਿਤਾਇਆ, ਉੱਥੇ ਤਾਂ ਸਾਡੀ ਰਾਜਧਾਨੀ, ਉੱਥੇ ਸਾਨੂੰ ਜਾਣ ਦੀ ਵੀ ਲੋੜ ਨਹੀਂ, ਅਸੀਂ ਤਾਂ ਜਿੱਤੇ ਪਏ ਆ।
ਪਹਿਲਾਂ ਕੀ ਹੋਇਆ ਸੀ ਆ ਜੈਮਨੀ ਚੋਣ 'ਚ ਉਦੋਂ ਵੀ ਕਹਿੰਦੇ ਸੀ ਵੀ ਸਾਡੀ ਰਾਜਧਾਨੀ ਆ, ਹੁਣ ਫਿਰ ਦੇਖ ਲਓ ਕੀ ਬਣਦਾ, ਤੁਹਾਡੇ ਸਾਹਮਣੇ ਹੈ ਜੀ।
ਹੂੰ ਹੁਣ
ਤੁਸੀਂ ਜਾਣੀ ਜਾਣੋ, ਤੁਸੀਂ ਨਗਰਾਂ ਦੇ ਵਿੱਚ ਫਿਰਦੇ ਹੋ ਵੀ ਰੋੜੇ ਪੈਂਦੇ ਆ ਕਿ ਨਾ ਜੀ?
ਜੀ ਜੀ ਹੂੰ ਐਡੀ ਛੇਤੀ ਮੋਹ ਕਿਉਂ ਭੰਗ ਹੋ ਗਿਆ ਲੋਕਾਂ ਦਾ?
ਪੈਂਦੇ ਆ।
ਦੋ ਸਾਲ ਹੀ ਅਜੇ ਹੋਏ ਸਰਕਾਰ ਨੂੰ, ਬੜੇ ਚਾਵਾਂ ਨਾਲ ਲੋਕਾਂ ਸਰਕਾਰ ਨੂੰ ਬਾਨਵੇਂ ਐਮਐਲਏ ਬਾਨਵੇਂ ਐਮਐਲਏ ਦਿੱਤੇ ਸੀ ਸਰਕਾਰ ਨੂੰ, ਤੇ ਐਡੀ ਛੇਤੀ ਮੋਹ ਕਿਉਂ ਭੰਗ ਹੋ ਗਿਆ ਲੋਕਾਂ ਦਾ?
ਦੇਖੋ ਜੀ, ਪਤਾ ਕੀ ਹੈ ਲੋਕ, ਹਾਂਜੀ ਹਾਂਜੀ, ਦੇਖੋ ਲੋਕਾਂ ਨੇ ਇਹਨਾਂ ਨੂੰ ਬਹੁਮਤ ਦਿੱਤੀ ਸੀ, ਜਿਹੜੀਆਂ ਰਵਾਇਤੀ ਪਾਰਟੀਆਂ ਸੀ ਉਹਨਾਂ ਤੋਂ ਪਰਾਂ ਹੋ ਗਏ, ਲੋਕਾਂ ਨੇ ਬੜਾ ਖੁਸ਼ ਹੋ ਕੇ ਵੋਟਾਂ ਪਾ ਬਾਨਵੇਂ ਦਿੱਤੇ, ਏਡੀ ਵੱਡੀ ਲੀਡ ਅੱਜ ਤੱਕ ਪੰਜਾਬ 'ਚ ਆਈ ਨਹੀਂ।
ਜੀ।
ਪਰ ਇਹਨਾਂ ਨੇ ਲੋਕਾਂ ਨੂੰ ਯਾਰ ਛਿੱਕੇ ਟੰਗਤਾ, ਕਿਸੇ ਦਾ ਕੋਈ ਕੰਮ ਨਹੀਂ ਕਰਿਆ। ਖਾਸ ਕਰ ਦੂਜੇ ਪਾਰਟੀ ਦਾ ਤਾਂ ਕੀ ਕਰਨਾ ਸੀ ਇਹਨਾਂ ਨੇ ਯਾਰ, ਆਪਦੇ ਵਰਕਰਾਂ ਨੂੰ ਨਹੀਂ ਮਿਲਣ ਤੱਕ ਨਹੀਂ ਉਹ ਕਰਨ ਦਿੱਤਾ। ਕੋਈ ਪੰਜਾਬ ਦੇ ਮੁੱਦੇ ਤਾਂ ਦੂਰ ਰਿਹਾ। ਮੀਤ ਯਾਰ ਬਰਨਾਲੇ 'ਚ ਕੀ ਕਰਦਾ ਨੇ ਯਾਰ, ਸੰਗਰੂਰ ਸਾਰਾ ਕਿੱਥੇ ਸਾਂਭ ਲੂ ਇਹ? ਬਰਨਾਲੇ ਦਾ ਤਾਂ ਇਹ ਤੋਂ ਕੁਝ ਬਣਿਆ ਨਹੀਂ ਹੈਗਾ।
ਪਰ ਉਹ ਤਾਂ ਕਹਿੰਦੇ ਸੀ ਸੱਥਾਂ 'ਚ ਆ ਕੇ ਲੋਕਾਂ ਦੇ ਕੰਮ ਕਰਾਉਣੇ ਆ।
ਸੱਥਾਂ 'ਚ ਕਿਹੜੀ ਸੱਥ 'ਚ ਅੱਜ ਯਾਰ ਇਹਨਾਂ ਨੂੰ ਕੋਈ ਬੋਲਣ ਨਹੀਂ ਦਿੰਦਾ। ਜੇ ਇਹਨਾਂ ਨੇ ਕੰਮ ਕਰੇ ਹੁਣ ਇਹਨਾਂ ਨੂੰ ਲੋੜ ਹੀ ਨਹੀਂ ਸੀ ਜਾਣ ਦੀ। ਐਡੀ ਵੱਡੀ ਲੀਡ ਹੋਵੇ, ਬਾਨਵੇਂ ਐਮਐਲਏ ਹੋਣ, ਇਹਨਾਂ ਨੂੰ ਸੱਥਾਂ 'ਚ ਜਾਣ ਦੀ ਵੀ ਲੋੜ ਨਹੀਂ ਸੀ। ਲੋਕ ਇਹਨਾਂ ਨੂੰ ਕਹਿੰਦੇ ਵੀ ਅਸੀਂ ਵੋਟਾਂ ਪਾਵਾਂਗੇ। ਲੋਕ ਕਹਿੰਦੇ ਮਾੜੇ ਨਹੀਂ ਹੈਗੇ ਜੀ, ਬਹੁਤ ਲੋਕ ਚੰਗੇ ਨੇ।
ਜੀ, ਬਹੁਤ ਬਹੁਤ ਧੰਨਵਾਦ ਸਾਡੇ ਨਾਲ ਗੱਲ ਕਰਨ।
ਧੰਨਵਾਦ ਜੀ, thank.